ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ 21 ਨਿਊਜ਼ ਪੰਜਾਬ ਤੇ ਮੈਂ ਤੁਹਾਡਾ ਗਗਨ ਸਿੰਘ। ਅੱਜ ਗੱਲ ਕਰਨ ਜਾ ਰਿਹਾ ਲੁਧਿਆਣਾ ਤੇ ਹਰ ਪੰਜਾਬ ਦੇ ਵਿੱਚ, ਜੇ ਚਾਹੇ ਪੰਜਾਬ ਦੀ ਗੱਲ ਕੀਤੀ ਜਾਵੇ, ਚਾਹੇ ਪੂਰੇ ਹਿੰਦੁਸਤਾਨ ਦੀ ਗੱਲ ਕੀਤੀ ਜਾਵੇ, ਇੱਕ ਕਰਵਾ ਚੌਥ ਨੂੰ ਲੈ ਕੇ ਬੜਾ ਪਵਿੱਤਰ ਤਿਉਹਾਰ ਆ। ਲੇਕਿਨ ਆਪਾਂ ਸਾਡੇ ਨਾਲ ਮਹਿਲਾਵਾਂ ਵੀ ਜੁੜੀਆਂ ਹੋਈਆਂ, ਮੈਂ ਗੱਲਬਾਤ ਕਰਾਂਗੇ ਇਹਨਾਂ ਨਾਲ, ਕੀ ਕਹਿਣਾ ਹੋਊਗਾ ਜੀ। ਅੱਜ ਮੈਂ ਪਹਿਲੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹਨੀਤ ਸੂਦ ਹੈ ਤੇ ਹਾਂਜੀ ਵੀਰੇ, ਅੱਜ ਕਰਵਾ ਚੌਥ ਦਾ ਤਿਉਹਾਰ ਹੈ ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਇਸ ਦਿਨ ਸਾਰੀਆਂ ਸੁਹਾਗਣਾਂ ਭਾਗਣਾਂ ਆਪਣੇ ਪਤੀ ਦੀ ਲੰਬੀ ਉਮਰ ਦੀ ਪ੍ਰਾਰਥਨਾ ਕਰਦੀਆਂ ਨੇ, ਚੰਦਰਮਾ ਨੂੰ ਸ਼ਾਮ ਨੂੰ ਅਰਘ ਦਿੰਦੀਆਂ ਨੇ, ਸਵੇਰ ਦੇ ਟਾਈਮ ਉੱਠਦੀਆਂ ਨੇ। ਤੇ ਇਸ ਤਿਉਹਾਰ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਆ ਵੀ ਆਪਾਂ ਕਹਿੰਦੇ ਆ ਵੀ ਮੇਰਾ ਪਤੀ, ਪਰ ਜਿਹੜਾ ਉਹ ਪਤੀ ਹੈ ਉਹ ਕਿਸੇ ਦਾ ਪੁੱਤਰ ਵੀ ਹੈ।
ਜੀ।
ਤਾਂ ਸਾਨੂੰ ਉਹਦੇ ਲਈ ਮਤਲਬ ਕਿ ਜਿਨ੍ਹਾਂ ਨੇ ਪੂਰਾ ਆਪਣੇ ਬੱਚੇ ਨੂੰ ਜਨਮ ਦਿੱਤਾ, ਉਸ ਮਾਂ, ਉਸ ਸੱਸ ਦੀ ਵੀ ਪੂਰੀ ਇੱਜ਼ਤ ਕਰਨੀ ਚਾਹੀਦੀ ਹੈ, ਪਿਆਰ ਕਰਨਾ ਚਾਹੀਦਾ ਉਹਨਾਂ ਨੂੰ। ਤੇ ਸਿਰਫ ਇਹ ਇੱਕ ਦਿਖਾਵੇ ਦਾ ਤਿਉਹਾਰ ਨਹੀਂ ਹੋਣਾ ਚਾਹੀਦਾ ਵੀ ਅਸੀਂ ਮਹਿੰਦੀ ਲਗਾ ਲਈ, ਸੋਹਣੇ ਕੱਪੜੇ ਪਾ ਲਏ, ਜੁਐਲਰੀ ਪਾ ਲਈ ਤੇ ਅਸੀਂ ਤਿਆਰ ਹੋ ਕੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਲਈਆਂ। ਮੈਨੂੰ ਲੱਗਦਾ ਵੀ ਇਹ ਚੀਜ਼ ਗਲਤ ਹੈ। ਜੇ ਤੁਸੀਂ ਇਸ ਤਿਉਹਾਰ ਨੂੰ ਦਿਲੋਂ ਮਨਾ ਰਹੇ ਹੋ, ਆਪਣੇ ਪਤੀ ਦੀ ਇੱਜ਼ਤ ਕਰਦੇ ਹੋ, ਆਪਣੇ ਪਰਿਵਾਰ ਨੂੰ ਜੋੜ ਕੇ ਰੱਖਦੇ ਹੋ, ਤਾਂ ਇਹ ਅਸਲ ਦੇ ਵਿੱਚ ਇਹ ਤਿਉਹਾਰ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਆਪਣੇ ਪਤੀ ਨੂੰ ਆਪਣੇ ਹੱਥ ਵਿੱਚ ਰੱਖਿਆ ਜਾਂਦਾ ਕਿ ਕਾਫੀ ਚੀਜ਼ਾਂ ਕਾਫੀ ਵਾਰ ਦੇਖਣ ਨੂੰ ਮਿਲਦਾ ਵਾ, ਵਿਆਹ ਹੋ ਗਿਆ, ਮਾਂ ਅਲੱਗ ਰਹਿੰਦੀ ਆ, ਪੁੱਤ ਅਲੱਗ ਰਹਿੰਦਾ ਵਾ, ਮਾਂ ਨੂੰ ਰੋਟੀ ਮਿਲੇ ਨਾ ਮਿਲੇ ਤੇ ਲੇਕਿਨ ਮੀਆਂ ਨੂੰ, ਬੀਵੀ ਨੂੰ ਰੋਟੀ ਮਿਲਣੀ ਜ਼ਰੂਰੀ ਹੈ।
ਵੀਰੇ, ਇਹ ਚੀਜ਼ ਗਲਤ ਹੈ ਸਰ, ਇਹ ਚੀਜ਼ ਗਲਤ ਹੈ ਟੋਟਲੀ, ਕਿਉਂਕਿ ਦੇਖੋ ਵੀ ਜੋ ਉਹਨਾਂ ਨੇ ਦੁੱਖ ਸੰਘਰਸ਼ ਦੇਖ ਕੇ ਆਪਣੇ ਬੱਚਿਆਂ ਨੂੰ ਵੱਡੇ ਕੀਤਾ ਵਾ, ਠੀਕ ਹੈ ਜੀ। ਜਦੋਂ ਅਸੀਂ ਇਸ ਦੁੱਖ ਨੂੰ ਸਿਰਫ ਉਦੋਂ ਹੀ ਸਮਝ ਸਕਦੇ ਹਾਂ ਜਦੋਂ ਅਸੀਂ ਖੁਦ ਮਾਂ-ਬਾਪ ਬਣਦੇ ਹਾਂ। ਫਿਰ ਅਸੀਂ ਇਹ ਸਾਰੀਆਂ ਉਮੀਦਾਂ ਅਸੀਂ ਆਪਣੇ ਬੱਚਿਆਂ ਤੋਂ ਕਿਉਂ ਰੱਖਦੇ ਹਾਂ? ਕਿਉਂਕਿ ਬੱਚੇ ਜੋ ਕੁਝ ਦੇਖਦੇ ਨੇ ਉਹੀ ਸਿੱਖਦੇ ਨੇ। ਤਾਂ ਜ਼ਰੂਰੀ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਪਰਿਵਾਰ ਦੀ ਡੈਫੀਨੇਸ਼ਨ 'ਚ ਸਿਰਫ ਇਹ ਨਾ ਦੱਸੋ ਵੀ ਮੈਂ, ਮੇਰੇ ਬੱਚੇ ਤੇ ਮੇਰਾ ਪਤੀ, ਠੀਕ ਹੈ ਜੀ। ਉਸ ਪਰਿਵਾਰ ਦੇ ਵਿੱਚ ਦਾਦਾ ਦਾਦੀ ਵੀ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਬਜ਼ੁਰਗ ਜਿਹੜੇ ਹੁੰਦੇ ਨੇ ਉਹ ਘਰ ਦੀ ਨੀਂਹ ਹੁੰਦੇ ਨੇ। ਜਦੋਂ ਇੱਕ ਘਰ ਦੀ ਨੀਂਹ ਮਜ਼ਬੂਤ ਹੁੰਦੀ ਹੈ ਤਾਂ ਉਹ ਘਰ ਹਮੇਸ਼ਾ ਵੱਧਦਾ ਫੁੱਲਦਾ ਵਾ।
ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਸੋਸ਼ਲ ਮੀਡੀਆ ਤੇ ਬੜੀਆਂ ਪੋਸਟਾਂ ਵਾਇਰਲ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਦੇਖਦੇ ਨੇ ਉੱਦਾਂ ਹੀ ਰੀਲਾਂ ਦੇਖਦੇ ਨੇ, ਉੱਦਾਂ ਹੀ ਆਪਾਂ ਕਰਦੇ ਆ।
ਮੈਂ ਤੁਹਾਡੇ ਕੁਐਸਚਨ ਨੂੰ ਸਮਝ ਨਹੀਂ ਪਾਈ।
ਜਿਵੇਂ ਰੀਲਾਂ ਦੇਖਦੇ ਆਪਾਂ, ਉਸ ਤਰ੍ਹਾਂ ਹੀ ਅਸੀਂ ਲੋਕ ਕਰਦੇ ਹਾਂ ਜੀ।
ਦੇਖੋ, ਰੀਲਾਂ ਦੇਖ ਕੇ ਆਪਣੀ ਜ਼ਿੰਦਗੀ 'ਚ ਇੱਕ ਹੁੰਦੀ ਹੈ ਰੀਲ, ਇੱਕ ਹੁੰਦੀ ਰੀਅਲ, ਦੋਨੋਂ ਚੀਜ਼ਾਂ 'ਚ ਬਹੁਤ ਫਰਕ ਹੈ, ਠੀਕ ਹੈ ਜੀ। ਤਾਂ ਜਿਹੜੀ ਚੀਜ਼ ਸਿੱਖਣ ਵਾਲੀ ਆ ਉੱਥੋਂ ਜ਼ਰੂਰ ਸਿੱਖੋ, ਬਟ ਹਰ ਚੀਜ਼ ਨੂੰ ਅੱਖਾਂ ਬੰਦ ਕਰਕੇ ਕਾਪੀ ਕਰਨਾ ਬਿਲਕੁਲ ਗਲਤ ਹੈ, ਕਿਉਂਕਿ ਦੇਖੋ ਅਸੀਂ ਵੈਸਟਰਨ ਕਲਚਰ ਨੂੰ ਅਡਾਪਟ ਕਰ ਰਹੇ ਹਾਂ, ਕਰੋ, ਕੋਈ ਗੱਲ ਨਹੀਂ, ਪਰ ਆਪਣੇ ਕਲਚਰ ਨੂੰ ਭੁੱਲਣਾ, ਆਪਣੀ ਸੱਭਿਅਤਾ ਨੂੰ ਭੁੱਲਣਾ ਔਰ ਆਪਣੀ ਸੱਭਿਅਤਾ ਦਾ ਮਜ਼ਾਕ ਉਡਾਉਣਾ। ਦੇਖੋ, ਆਪਾਂ ਇੱਕ ਗੱਲ ਕਰੀਏ, ਮੈਂ ਹੁਣ ਅੱਜ ਕਰਵਾ ਚੌਥ ਦਾ ਤਿਉਹਾਰ ਆ, ਬਟ ਮੈਂ ਥੋੜਾ ਜਿਹਾ ਪਿੱਛੇ ਜਾ ਕੇ ਗੱਲ ਕਰੂੰਗੀ, ਬਹੁਤ ਜ਼ਰੂਰੀ ਹੈ। ਦੁਸ਼ਹਿਰਾ ਆਂਦਾ ਵਾ ਜਾਂ ਹਿੰਦੂਆਂ ਦਾ ਕੋਈ ਵੀ ਤਿਉਹਾਰ ਆਂਦਾ ਵਾ, ਤਾਂ ਉਹਦੇ ਵਿੱਚ ਗਲਤ ਮਿਮਿਕਰੀਜ਼ ਕੀਤੀਆਂ ਜਾਂਦੀਆਂ ਨੇ, ਠੀਕ ਹੈ ਜੀ, ਉਹਨਾਂ ਦੇ ਜੋਕਸ ਬਣਾਏ ਜਾਂਦੇ ਨੇ। ਕਿਉਂ? ਇਹ ਬਹੁਤ ਗਲਤ ਹੈ। ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਓ ਵੀ ਧਰਮ ਦੀ, ਗੁਰੂਆਂ ਪੀਰਾਂ ਦੀ ਇੱਜ਼ਤ ਕਰਨੀ ਬਹੁਤ ਜ਼ਰੂਰੀ ਹੈ।
ਅੱਛਾ, ਤਿਉਹਾਰ ਆਉਂਦੇ ਨੇ, ਹੁਣ ਦੀਵਾਲੀ ਵੀ ਆਉਣ ਵਾਲੀ ਆ।
ਹਾਂਜੀ।
ਤੇ ਤੁਸੀਂ ਵਰਤ ਵੀ ਰੱਖਿਆ ਹੋਇਆ ਵਾ।
ਹਾਂਜੀ।
ਕਿੰਨਾ ਕੁ ਪਿਆਰ ਕਰਦੇ ਹੋ ਆਪਣੇ ਹਸਬੰਡ ਨਾਲ?
ਦੇਖੋ ਸਰ, ਬਹੁਤ ਪਿਆਰ ਕਰਦੇ ਆ ਤੇ ਪਿਆਰ ਦੇਖੋ ਕਿ ਕੋਈ ਇਹ ਨਹੀਂ ਹੈਗਾ ਵੀ ਪਿਆਰ ਮਤਲਬ ਕਹਿ ਲਓ ਵੀ ਇੱਕ ਅਸੀਂ ਕਹਿ ਰਹੇ ਹਾਂ ਵੀ ਆਈ ਲਵ you ਤੇ ਪਿਆਰ ਆ। ਜਦੋਂ ਤੁਸੀਂ ਆਪਣੇ ਸਾਥੀ ਨੂੰ ਸਮਝ ਰਹੇ ਹੋ, ਉਹ ਤੁਹਾਨੂੰ ਸਮਝ ਰਿਹਾ ਵਾ, ਠੀਕ ਹੈ ਜੀ, ਤੁਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਖੜ ਕੇ, ਮੋਢੇ ਨਾਲ ਮੋਢਾ ਲਗਾ ਕੇ ਖੜੇ ਹੋ, ਤੁਸੀਂ ਉਹਦੇ ਦੁੱਖ ਨੂੰ ਵੀ ਸਮਝ ਰਹੇ ਹੋ, ਉਹਦੇ ਸੁੱਖ ਦੇ ਵਿੱਚ ਵੀ ਉਹਦੇ ਨਾਲ ਖੁਸ਼ੀ ਮਨਾ ਰਹੇ ਹੋ, ਠੀਕ ਹੈ ਜੀ, ਤਾਂ ਉਹੀ ਪਿਆਰ ਹੈ। ਪਿਆਰ ਦਾ ਮਤਲਬ ਇਹ ਨਹੀਂ ਤੁਸੀਂ ਸ਼ਰਤ ਰੱਖਤੀ ਤਾਂ ਉਹ ਪਿਆਰ ਕਦੇ ਨਹੀਂ ਹੋ ਸਕਦਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਵਰਤ ਮਨਾਉਂਦੇ ਨੂੰ?
ਮੈਨੂੰ ਸਰ, ਮੈਨੂੰ ਵਰਤ ਰੱਖਦੇ ਤਾਂ ਸਰ 15 ਸਾਲ ਹੋ ਗਏ, ਪਰ ਵਿਆਹ ਨੂੰ 11 ਸਾਲ ਹੀ ਹੋਏ ਨੇ।
ਪੂਰੀ PhD HD ਕੀਤੀ ਹੋਈ ਹੈ ਤੁਸੀਂ?
ਨਹੀਂ, PhD ਨਹੀਂ ਕਹਿ ਸਕਦੇ ਸਰ, ਬਟ ਇਹ ਹੁੰਦਾ ਵਾ ਕਿ ਦੇਖੋ, ਮੈਂ ਤਾਂ ਇੱਕ ਗੱਲ ਜਾਣਦੀ ਹਾਂ ਕਿ ਵਿਆਹ ਤੋਂ ਬਾਅਦ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਪੂਰੀ ਬਦਲ ਜਾਂਦੀ ਆ ਕੁੜੀਆਂ ਦੀ। ਤਾਂ ਉੱਥੇ ਆ ਕੇ ਜੇ ਅਸੀਂ ਇਹ ਗੱਲ ਕਹੀਏ ਵੀ ਸਾਹਮਣੇ ਵਾਲਾ ਸਾਡੇ ਲਈ ਬਦਲੇ, ਅਸੀਂ ਨਾ ਬਦਲੀਏ, ਤਾਂ ਦੋਨੋਂ ਪਾਸੇ ਹੀ ਐਡਜਸਟਮੈਂਟ ਬਹੁਤ ਜ਼ਰੂਰੀ ਹੈ। ਕੁਝ ਗੱਲਾਂ ਲਈ ਸਾਨੂੰ ਸਾਹਮਣੇ ਵਾਲੇ ਨੂੰ ਸਮਝਣਾ ਪੈਂਦਾ ਵਾ, ਕੁਝ ਗੱਲਾਂ ਲਈ ਉਹਨਾਂ ਨੂੰ ਸਾਡੇ ਲਈ ਬਦਲਣਾ ਪੈਂਦਾ। ਹੌਲੀ ਹੌਲੀ ਰਿਸ਼ਤੇ ਜਿਹੜੇ ਨੇ ਸਰ ਮਜ਼ਬੂਤ ਹੁੰਦੇ। ਇੱਕ ਫੁੱਲ ਨੂੰ ਜਦੋਂ ਅਸੀਂ ਕਿਤੇ ਵੀ ਜਾਂਦੇ ਆ, ਆਪਾਂ ਨਰਸਰੀ ਵਿੱਚ ਜਾਂਦੇ ਆ, ਉਸ ਪੌਦੇ ਨੂੰ ਲੈ ਕੇ ਆਉਂਦੇ ਆ ਤੇ ਗਮਲੇ 'ਚ ਲਗਾਉਂਦੇ ਆ ਸਰ, ਥੋੜੀ ਦੇਰ ਲਈ ਤਾਂ ਉਹ ਵੀ ਮੁਰਝਾ ਜਾਂਦਾ ਵਾ, ਤਾਂ ਉਹਨੂੰ ਥੋੜਾ ਟਾਈਮ ਦੇਣਾ ਪੈਂਦਾ, ਪਾਣੀ ਦੇਣਾ ਪੈਂਦਾ ਵਾ, ਸੂਰਜ ਦੀ ਹਵਾ ਲੱਗਦੀ ਆ ਤਾਂ ਉਹ ਪੌਦਾ ਦੁਬਾਰਾ ਤੋਂ ਖਿੜ ਜਾਂਦਾ ਵਾ। ਸੇਮ ਉਸੇ ਤਰ੍ਹਾਂ ਹੀ ਕੁੜੀਆਂ ਨੇ, ਤਾਂ ਦੋਨੋਂ ਪਾਸਿਓਂ ਪਰਿਵਾਰ ਨੂੰ ਜੋੜਨ ਦੇ ਲਈ ਕੁੜੀ ਵੱਲੋਂ ਵੀ, ਮੁੰਡੇ ਵੱਲੋਂ ਵੀ ਇੱਕ ਦੂਜੇ ਨਾਲ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੈ।